ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਅਯੋਧਿਆ ਸ਼੍ਰੀ ਰਾਮਚੰਦਰ ਜੀ ਦੀ ਜਨਮ ਭੂਮੀ ਦੇ ਵਿੱਚ 22 ਜਨਵਰੀ 2024 ਨੂੰ ਰਾਮਚੰਦਰ ਜੀ ਦੀ ਮੂਰਤੀ ਦੀ ਹੋਣ ਜਾ ਰਹੀ ਹੈ ਪ੍ਰਾਣ ਪ੍ਰਤਿਸ਼ਠਾ। ਇਸ ਸਮਾਗਮ ਨੂੰ ਲੈ ਕੇ ਜਿੱਥੇ ਅਯੋਧਿਆ ਦੇ ਵਿੱਚ, ਉੱਥੇ ਪੂਰੇ ਦੇਸ਼ ਦੇ ਵਿੱਚ ਹੀ ਰਾਮ ਭਗਤਾਂ ਦੇ ਮਨਾਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਸੋ ਇਸ ਧਾਰਮਿਕ ਸਮਾਗਮ ਨੂੰ ਨਿਵੇਕਲੇ ਢੰਗ ਨਾਲ ਮਨਾਉਣ ਲਈ ਜਿੱਥੇ ਪੂਰੇ ਦੇਸ਼ ਦੇ ਰਾਮ ਭਗਤ ਪੱਬਾਂ ਭਾਰ ਨੇ, ਉੱਥੇ ਹੀ ਪੰਜਾਬ ਦੇ ਬਟਾਲਾ ਸ਼ਹਿਰ ਦੇ ਵਿੱਚ ਇਹ ਨੌਜਵਾਨ ਨਿਵੇਕਲੇ ਢੰਗ ਨਾਲ ਲੋਕਾਂ ਨੂੰ ਇਹ ਧਾਰਮਿਕ ਸਮਾਗਮ ਮਨਾਉਣ ਦੀ ਜਿਹੜੀ ਹੈ ਅਪੀਲ ਕਰ ਰਿਹਾ। ਤਸਵੀਰਾਂ 'ਚ ਦੇਖੋ ਕਿ ਕਿਵੇਂ ਈ-ਰਿਕਸ਼ਾ ਚਾਲਕ ਸ਼੍ਰੀ ਰਾਮ ਜੀ ਦੇ ਭਜਨ ਲਗਾ ਕੇ ਅਤੇ ਰਿਕਸ਼ੇ ਦੇ ਉੱਪਰ ਵੱਡੇ ਹੋਰਡਿੰਗ ਲਗਾ ਕੇ ਬਾਜ਼ਾਰਾਂ ਅਤੇ ਮੁਹੱਲਿਆਂ ਦੇ ਵਿੱਚ ਜਾ ਕੇ ਸ਼੍ਰੀ ਰਾਮਚੰਦਰ ਜੀ ਦੀ ਹੋਣ ਜਾ ਰਹੀ 22 ਜਨਵਰੀ 2024 ਵਾਲੀ ਪ੍ਰਾਣ ਪ੍ਰਤਿਸ਼ਠਾ ਵਾਲੇ ਦਿਹਾੜੇ ਨੂੰ ਦੀਵਾਲੀ ਦੇ ਵਾਂਗ ਮਨਾਉਣ ਦੀ ਅਪੀਲ ਕਰ ਰਿਹਾ ਹੈ। ਉੱਥੇ ਹੀ ਈ-ਰਿਕਸ਼ਾ ਚਾਲਕ ਦਾ ਕਹਿਣਾ ਹੈ ਕਿ ਉਹ ਗਊਸ਼ਾਲਾ ਦੀ ਸੇਵਾ ਨਿਭਾਉਂਦਾ ਹੈ, ਪਰ ਨਾਲ ਹੀ ਈ-ਰਿਕਸ਼ਾ ਵੀ ਚਲਾਉਂਦਾ ਹੈ। ਉਹਨਾਂ ਕਿਹਾ ਕਿ ਗਊਸ਼ਾਲਾ ਵਾਸਤੇ ਉਹ ਘਰ ਘਰ ਵਿੱਚ ਜਾ ਕੇ ਰੋਟੀਆਂ ਇਕੱਠੀਆਂ ਕਰਦਾ ਹੈ, ਉਸ ਤੋਂ ਬਾਅਦ ਸਵਾਰੀਆਂ ਦਾ ਕੰਮ ਵੀ ਕਰਦਾ ਹੈ। ਸੋ ਉਹਨੇ ਇਹ ਵੀ ਗੱਲ ਕਹੀ ਹੈ ਕਿ ਇਦਾਂ ਲੱਗ ਰਿਹਾ ਜਿਵੇਂ ਪ੍ਰਭੂ ਸ਼੍ਰੀ ਰਾਮ ਨੇ ਉਸ ਨੂੰ ਇਸ ਮਹਾਨ ਸੇਵਾ ਲਈ ਚੁਣਿਆ। ਉਹ ਖੁਦ ਨੂੰ ਕਿਸਮਤ ਵਾਲਾ ਮੰਨਦਾ ਹੈ। ਆਓ ਸੁਣੀਏ ਕੀ ਕਿਹਾ ਇਸ ਈ-ਰਿਕਸ਼ਾ ਚਾਲਕ ਨੇ।
ਪ੍ਰਚਾਰ ਹੈ ਉਹ ਬਹੁਤ ਵਧੀਆ ਸੁਨੇਹਾ ਦੇ ਰਹੇ ਲੋਕਾਂ ਨੂੰ, ਮਤਲਬ 22 ਜਨਵਰੀ ਦੀਆਂ ਮਤਲਬ ਤਿਆਰੀਆਂ ਨੇ, ਲੋਕਾਂ 'ਚ ਉਤਸ਼ਾਹ ਵੀ ਬਹੁਤ ਜ਼ਿਆਦਾ ਵੇ ਤੇ ਇਸ ਬੇਸ 'ਤੇ ਮਤਲਬ ਨਾਲੇ ਸੇਵਾ ਦਾ ਸੇਵਾ ਕਰਨ ਦੇ, ਨਾਲੇ ਮਤਲਬ ਰਾਮ ਮੰਦਿਰ ਬਾਰੇ ਲੋਕਾਂ ਨੂੰ ਮਤਲਬ ਸੁਨੇਹਾ ਵੀ ਦੇ ਰਹੇ ਇੱਕ ਬਹੁਤ ਵਧੀਆ।
ਠੀਕ ਹੈ।
ਸੁਨੇਹਾ ਦੇ ਰਹੇ ਕਿ ਮਤਲਬ 22 ਜਨਵਰੀ ਨੂੰ ਮਤਲਬ ਘਰ ਘਰ ਵਿੱਚ ਦੀਪਮਾਲਾ ਕਰੋ, ਪਟਾਕੇ ਵਗੈਰਾ ਚਲਾਓ, ਬਹੁਤ ਵਧੀਆ ਸੁਨੇਹਾ ਦਿੱਤਾ ਜਾ ਰਿਹਾ। ਮਤਲਬ ਆਹ ਜਿਹੜਾ ਦਿਨ ਮਤਲਬ ਸਮਝੋ ਕਿ ਦੀਵਾਲੀ ਦਾ ਦੂਸਰਾ ਦਿਨ, ਦੀਵਾਲੀ ਦੂਸਰੀ ਦੀਵਾਲੀ ਇਹ ਮਨਾਉਣ ਨੂੰ ਫਿਰ ਮਨਾ ਰਹੇ ਹਾਂ। ਫਿਰ ਇਸ ਵਾਰ 22 ਜਨਵਰੀ ਬਹੁਤ ਵਧੀਆ ਦਿਨ ਆ ਰਿਹਾ। ਰਾਮ ਮੰਦਰ, ਰਾਮ ਨੂੰ ਮਤਲਬ ਰਾਮ ਜੀ ਮਹਿਲਾਂ ਵਿੱਚ ਜਾ ਰਹੇ ਨੇ ਆਪਣੇ, ਬਹੁਤ ਵਧੀਆ ਤਿਉਹਾਰ, ਦਿਨ ਤਿਉਹਾਰ ਆ ਰਿਹਾ। ਮਤਲਬ ਸਵੇਰੇ ਮਤਲਬ 9 ਵਜੇ ਨਾਲ ਨਿਕਲ ਜੀਦਾ ਬਾਹਰ, 9 ਵਜੇ ਤੋਂ ਲੈ ਕੇ ਮਤਲਬ 2 ਵਜੇ ਤੱਕ ਮਤਲਬ ਫਿਰਦੇ ਰਹੀਦਾ, ਮਤਲਬ ਗਰਾਈ ਇਕੱਠੀ ਕਰੀ ਦੀ ਹੈ ਮਤਲਬ ਰੋਟੀ ਵਾਸਤੇ।
ਅੱਛਾ,
ਤੇ ਮਤਲਬ
ਰੋਟੀ ਜਿਹੜੀ ਕਾਹਦੇ ਵਾਸਤੇ ਇਕੱਠੀ ਕਰਦੇ ਤੁਸੀਂ?
ਰੋਟੀ ਗਊਸ਼ਾਲਾ ਵਾਸਤੇ ਇਕੱਠੀ ਕਰੀ ਦੀ, ਘਰ ਘਰ ਜਾ ਕੇ ਇਕੱਠੀ ਕਰੀ ਦੀ ਹੈ ਮਤਲਬ।
ਨਾਲ ਪ੍ਰਚਾਰ ਕਰਦੇ ਰਹੋ।
ਨਾਲ ਪ੍ਰਚਾਰ ਕਰੀਦਾ ਮਤਲਬ।
ਅੱਛਾ ਜੀ।
ਹਾਂਜੀ, ਸੇਵਾ ਵੱਲੋਂ ਮਿਲਿਆ ਮੈਨੂੰ, ਬਸ ਸੇਵਾ ਕਰਨ ਦਾ ਮੌਕਾ ਵੀ ਮਿਲਿਆ ਸਮਝੋ ਇੱਕ, ਮਤਲਬ ਸੇਵਾ ਕਰਨ ਦਾ ਮੌਕਾ ਮਿਲਿਆ ਬਹੁਤ ਵਧੀਆ, ਮਤਲਬ ਜਿਹੜਾ ਮੈਨੂੰ ਲੱਗਾ ਆਪਣੇ ਆਪ 'ਤੇ। ਉਹਨਾਂ ਨੇ 2 ਦਿਨ ਦਾ ਕਿਹਾ, ਮੈਂ 3 ਦਿਨ ਸੇਵਾ ਕਰਨਾ ਸਗੋਂ।
ਅੱਛਾ, ਤੇ ਬਾਅਦ ਤੇ ਉਹਦੇ ਨਾਲ ਖਰਚਾ ਪਾਣੀ ਘਰ ਦਾ?
ਹਾਂਜੀ, ਖਰਚਾ ਪਾਣੀ ਬਹੁਤ ਵਧੀਆ ਚੱਲ ਜਾਂਦਾ ਵਾ।
ਇੱਕ ਤੋਂ ਖਰਚਾ ਵੀ ਕਰਦੇ ਹੋ ਤੇ ਪ੍ਰਚਾਰ ਵੀ ਕਰਦੇ ਹੋ।
ਹਾਂਜੀ, ਖਰਚਾ ਵੀ ਚੱਲ ਜਾਂਦਾ ਵਾ।
ਕੀ ਸੰਦੇਸ਼ ਦੇਣਾ ਚਾਹੁੰਦੇ ਲੋਕਾਂ ਨੂੰ?
ਸੰਦੇਸ਼ ਹੈ ਕਿ ਮਤਲਬ ਬਹੁਤ ਵਧੀਆ ਮਤਲਬ ਉਪਰਾਲਾ ਜਿਹੜਾ ਰਾਮ ਮੰਦਿਰ ਬਾਰੇ ਮਤਲਬ 22 ਜਨਵਰੀ ਦੇ ਦਿਨ ਮਨਾਉਣਾ ਚਾਹੀਦਾ ਹਰ ਇੱਕ ਨੂੰ, ਮਤਲਬ ਘਰ ਘਰ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ, ਮਠਿਆਈਆਂ ਵੰਡਣੀਆਂ ਚਾਹੀਦੀਆਂ ਲੋਕਾਂ ਨੂੰ, ਦੀਪਮਾਲਾ ਕਰਨੀ ਚਾਹੀਦੀ ਹੈ।
ਮੇਰੇ ਖਿਆਲ ਬਟਾਲੇ 'ਚ ਈ ਰਿਕਸ਼ਾ ਵੀ ਇੱਕੋ ਹੀ ਹੈ ਜਿਹੜਾ ਰਾਮ ਮੰਦਰ ਦੀ ਫੋਟੋ ਲੈ ਕੇ?
ਹਾਂਜੀ, ਸਿਰਫ ਹਾਂਜੀ, ਸਿਰਫ ਮੇਰੇ ਕੋਲ ਹੀ ਹੈਗਾ, ਹੋਰ ਕਿਸੇ ਕੋਲ ਨਹੀਂ ਹੈਗਾ। ਇੱਕੋ ਹੀ।
ਤੇ ਸ਼ਹਿਰ 'ਚ ਕਿੱਥੇ ਕਿੱਥੇ ਜਾਂਦੇ ਤੁਸੀਂ?
ਸ਼ਹਿਰ 'ਚ ਮਤਲਬ ਜਿੰਨੇ ਵੀ ਮਤਲਬ ਹਰ ਗਲੀ ਮੁਹੱਲੇ 'ਚ ਮਤਲਬ ਰੋਡ ਤੇ, ਮੇਨ ਰੋਡ, ਹਾਈਵੇ ਰੋਡ ਤੇ, ਹਰ ਰੋਡ ਤੇ ਚੜ੍ਹਦਾ ਮੈਂ।
ਅਜਿਹੀ ਜਾਣਕਾਰੀ ਦੇ ਲਈ ਜੁੜੇ ਰਹੋ Sky News Punjab ਦੇ ਨਾਲ।